ਮੇਰਾ ਨਾਮ ਮਨਦੀਪ ਕੌਰ ਹੈ। ਅਸੀਂ ਕੰਪਿਊਟਰ ਫੈਕਲਟੀ ਹਾਂ।
ਕਿਹੜੀ ਯੂਨੀਅਨ ਤੁਹਾਡੀ?
ਅਸੀਂ ਬਠਿੰਡਾ ਤੋਂ ਆਏ ਹਾਂ।
ਯੂਨੀਅਨ ਦਾ ਨਾਮ ਕੀ ਹੈ ਤੁਹਾਡਾ?
ਜੀ, ਸਾਡਾ ਕੰਪਿਊਟਰ ਅਧਿਆਪਕ ਯੂਨੀਅਨ ਹੈ।
ਅੱਜ ਕੀ ਸੀਗਾ ਤੁਸੀਂ ਤੁਹਾਡੇ ਉੱਪਰ ਪਾਣੀ ਦੀ ਛਾੜ ਕੀਤਾ ਹੈ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਆਪਣੇ ਜੋ ਹੱਕਾਂ ਲਈ ਇੱਥੇ ਆਏ ਆ। ਹੱਕ ਸਾਨੂੰ ਕਾਫੀ ਟਾਈਮ ਤੋਂ ਮਿਲ ਨਹੀਂ ਰਹੇ, ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਦਿੱਤੇ, ਤੇ ਜਿਹੜੇ ਆਪਣੇ ਵੀਰ ਭਗਵੰਤ ਮਾਨ ਸਰ ਨੇ, ਇਹ ਵੀ ਸਾਨੂੰ ਕਹਿੰਦੇ ਸੀਗੇ ਕਿ ਮੈਂ ਇੱਕ ਸ- ਭਗਤ ਸਿੰਘ ਦੀ ਸੋਚ ਰੱਖਣ ਵਾਲਾ ਵਿਅਕਤੀ ਆ ਤੇ ਮੈਂ ਤੁਹਾਨੂੰ ਤੁਹਾਡੇ ਬਣਦੇ ਹੱਕ ਦੇਵਾਂਗਾ ਜਦੋਂ ਮੈਂ ਮੁੱਖ ਮੰਤਰੀ ਬਣ ਗਿਆ। ਅੱਜ ਅਸੀਂ ਅਸੀਂ ਮਜਬੂਰ ਆ। ਅੱਜ ਵੀਰਾ ਤੇਰੀ ਧਰਤੀ ਤੇ ਆਇਆ, ਤੇ ਦਰ ਤੇ ਆਇਆ, ਸਾਡੀਆਂ ਭੈਣਾਂ ਦੀ ਰਿਕਵੈਸਟ ਸੁਣ ਤੇ ਸਾਡੀ ਆਵਾਜ਼ ਨੂੰ ਤੁਸੀਂ ਆਪਣੇ ਤੱਕ ਲ- ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੇ। ਅੱਜ ਅਸੀਂ ਤੁਹਾਨੂੰ ਇੱਕ ਵੀਰ ਦੇ ਤੌਰ ਤੇ ਤੁਹਾਨੂੰ ਰਿਕਵੈਸਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਾਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਨਾ ਕਰੋ। ਅੱਜ ਅਸੀਂ ਤੁਹਾਡੇ ਬਾਰ ਮੂਹਰੇ ਆਏ ਹਾਂ, ਸਾਨੂੰ ਜ਼ਰੂਰ ਹੈ ਕਿ ਤੁਸੀਂ ਖੈਰ ਪਾ ਕੇ ਤੋਰੋਗੇ। ਸਾਡੇ ਹੱਕ ਪ੍ਰਮਾਤਮਾ ਕਰੇ ਸਾਨੂੰ ਮਿਲਣ, ਤੁਸੀਂ ਸਾਨੂੰ ਹੱਕ ਦਿਓ। ਅਸੀਂ ਤੁਹਾਡੇ ਸ- ਸਰਕਾਰ ਤੁਹਾਡੇ ਅੱਗੇ ਅਸੀਂ ਬਹੁਤ ਸਾਰੀਆਂ ਵੋਟਾਂ ਪਾਈਆਂ, ਤੁਹਾਨੂੰ ਸਪੋਰਟ ਕੀਤੀ, ਸਾਨੂੰ ਬਣਦਾ ਹੱਕ ਦਿੱਤਾ ਜਾਵੇ ਇੱਕ ਭਰਾ ਦੇ ਤੌਰ ਤੇ।
Teacher Day ਦਾ ਤੋਹਫਾ ਦੇਣਾ।
ਸਾਨੂੰ ਇੱਕ ਟੀਚਰ
ਬੰਦਾ।
ਨਾਮ ਹਰਚਰਨ ਸਿੰਘ ਹੈ ਜੀ। ਮੈਂ ਮੈਂ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਪ੍ਰਾਪਤ ਅਧਿਆਪਕ ਹਾਂ ਜੀ। ਪੰਜਾਬ ਸਰਕਾਰ ਵੱਲੋਂ ਅੱਜ ਵੀ ਦੋ ਜ਼ਿਲ੍ਹਿਆਂ ਦੇ, ਗੁਰਦਾਸਪੁਰ ਤੇ ਲੁਧਿਆਣਾ ਜ਼ਿਲ੍ਹੇ ਦੇ ਕੰਪਿਊਟਰ ਅਧਿਆਪਕਾਂ ਨੂੰ ਸਟੇਟ ਅਵਾਰਡ ਨਾਲ ਰਾਜ ਪੱਧਰੀ ਸਮਾਰੋਹ ਦੌਰਾਨ ਸਨਮਾਨਿਤ ਕੀਤਾ ਜਾ ਰਿਹਾ। ਮੈਂ ਖੁਦ ਸਟੇਟ ਅਵਾਰਡ ਨਾਲ ਸਨਮਾਨਿਤ ਹਾਂ। ਅੱਜ ਪੰਜਾਬ ਸਰਕਾਰ ਤੋਂ ਆਪਦੇ ਹੱਕ ਲੈਣ ਲਈ ਇੱਥੇ ਇਹਨਾਂ ਤੋਂ ਲ- ਡੰਡੇ ਖਾਣ ਲਈ ਮਜਬੂਰ ਹੋਇਆ ਪਿਆਂਗਾ। ਅਸੀਂ ਸਕੂਲਾਂ ਦੇ ਵਿੱਚ ਤਨਦੇਹੀ ਨਾਲ ਪੜ੍ਹਾ ਰਹੇ ਹਾਂ, ਮਿਹਨਤ ਨਾਲ ਕੰਮ ਕਰ ਰਹੇ ਹਾਂ। ਸਾਨੂੰ ਸਾਡੇ ਬਣਦੇ ਹੱਕ ਸਰਕਾਰ ਕਿਉਂ ਨਹੀਂ ਦੇ ਰਹੀ? ਜਦ ਕਿ ਸਰਕਾਰ ਸ- ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕਰ ਚੁੱਕੀ ਹੈ ਵੀ ਅਸੀਂ ਸੱਤਾ ਦੇ ਵਿੱਚ ਆ ਕੇ ਤੁਹਾਡੀ ਮੰਗ ਪਹਿਲ ਦੇ ਆਧਾਰ ਤੇ ਪੂਰੀ ਕਰਾਂਗੇ। ਉਸ ਤੋਂ ਬਾਅਦ ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਅ, ਅ, ਆਪਣਾ ਲਿਖਤੀ ਬਿਆਨ ਦੇ ਚੁੱਕਿਆ ਕਿ ਮੈਂ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰ ਰਿਹਾਗਾ, ਪਰ ਹਜੇ ਤੱਕ ਉਹਨਾਂ ਦਾ ਜਿਹੜਾ ਵਾਅਦਾ ਵਾਅਦਾ ਹੀ ਹੈ ਜੀ। ਢਾਈ ਸਾਲ ਹੋ ਗਏ, ਹਜੇ ਤੱਕ ਉਹਨਾਂ ਨੇ ਸਾਡੀ ਕੋਈ ਮੰਗ ਪੂਰੀ ਨਹੀਂ ਕੀਤੀ ਗਈ। ਮੈਨੂੰ ਆਵਾਜ਼ ਨਹੀਂ ਸੁਣ ਰਹੀ ਤੁਹਾਡੀ। ਸਾ- ਸਾਡੀ ਭੁੱਖ ਸਾਡੀ ਭੁੱਖ ਸਾਡੀ ਭੁੱਖ ਹੜਤਾਲ ਚੱਲ ਰਹੀ ਹੈ ਜੀ ਡੀਸੀ ਆਫਿਸ ਦੇ ਬਾਹਰਲੀ ਸਾਈਡ। ਅੱਜ ਅਸੀਂ ਸਿੱਖਿਆ ਅ, ਮਾਨਯੋਗ ਸੀਐਮ ਸਾਹਿਬ ਦਾ ਘਿਰਾਓ ਕਰਨ ਆਏ ਸੀ, ਨੇ ਕੋਠੀ ਦਾ ਘਿਰਾਓ ਕਰਨ ਆ ਰਹੇ ਸੀਗੇ। ਇਸ ਤੋਂ ਬਾਅਦ ਸਾਡਾ ਧਰਨਾ ਇੱਥੇ ਹੀ ਚੱਲੂਗਾ ਜੀ, ਤੇ ਅਸੀਂ ਇਸ ਤੋਂ ਬਾਅਦ ਜਿਹੜਾ ਸਾਡੀ ਭੁੱਖ ਹੜਤਾਲ ਉਹ ਕੰਟੀਨਿਊ ਜਾਰੀ ਰਹੂਗੀ ਜੀ।
ਹਾਂਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ। ਮੈਂ ਕੰਪਿਊਟਰ ਟੀਚਰ ਹਾਂ, ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਜੋ ਅੱਜ ਸਾਨੂੰ ਇਹ Teacher Day ਤੇ
ਕੰਮ ਕਿਉਂ ਹੋਈ ਤੁਹਾਡੇ ਨਾਲ, ਕੀ ਵਜ੍ਹਾ ਕਾਰਨ?
ਵਜ੍ਹਾ ਸਾਡੀ ਇਹ ਹੀ ਹੈ ਕਿ ਸਾਡੇ ਆਰਡਰਾਂ ਦੇ ਵਿੱਚ ਰਾਜਪਾਲ ਦੇ ਸਾਈਨਾਂ ਦੇ ਹੇਠ ਸਾਨੂੰ ਰੈਗੂਲਰ ਕੀਤਾ ਗਿਆ ਤੇ ਸੀਐਸਆਰ ਰੂਲ ਜਿਹੜੇ ਨੇ ਉਹ ਸਾਡੇ ਤੇ ਲਾਗੂ ਕੀਤੇ ਗਏ ਨੇ ਪੰਜਾਬ, ਪਰ ਇਹ ਨਿਕੰਮੀ ਸਰਕਾਰਾਂ ਦੇ ਹੱਲ- ਹੱਲਿਆਂ ਦੇ ਹਿਸਾਬ ਨਾਲ ਅਸੀਂ ਸੜਕਾਂ ਤੇ ਅੱਜ ਰੋਲ ਰਹੇ ਹਾਂ। ਸਾਨੂੰ ਇੱਕ ਵੀ ਲਾਭ ਦਾ ਬੈਨੀਫਿਟ ਨਹੀਂ ਦਿੱਤਾ ਰਾਜ ਜਾ ਰਿਹਾ। ਜੋ ਇਹ ਸਰਕਾਰ, ਨਿਕੰਮੀ ਸਰਕਾਰ ਸਾਨੂੰ ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ ਕਿ ਅਸੀਂ ਇਹ ਸਰਕਾਰ ਜਿਹੜੀ ਹੈ ਲੋਕਾਂ ਦੀ ਸਰਕਾਰ ਹੋਵੇਗੀ, ਲੋਕਾਂ ਦੇ ਘਰਾਂ ਦੇ ਵਿੱਚ ਅਸੀਂ ਗੱਲਾਂ ਕਰਨ ਸੁਣਾਵਾਂਗੇ, ਪਰ ਅਸੀਂ ਸੀਐਮ ਦੇ ਘਰ ਅਸੀਂ ਆਪਣੇ ਦਿਲ ਦੀ ਗੱਲ ਸੁਣਾਉਣ ਆਏ ਆ। ਇਸ ਨਿਕੰਮੀ ਸਰਕਾਰ ਨੇ ਸਾਡੇ ਦੇ ਨਾਲ ਅੱਜ Teacher Day ਦੇ ਉੱਤੇ ਇਹ ਤੋਹਫਾ ਦਿੱਤਾ ਹੈ। ਸਾਡੀਆਂ ਪੱਗਾਂ ਜਿਹੜੀਆਂ ਨੇ ਸਾਡੇ ਹੱਥਾਂ ਦੇ ਵਿੱਚ ਫੜਾ ਦਿੱਤੀਆਂ ਨੇ, ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਸੜਕਾਂ ਦੇ ਉੱਤੇ ਰੋਲ ਦਿੱਤੀਆਂ ਨੇ, ਭੈਣਾਂ ਦੇ ਕੱਪੜੇ ਪਾੜ ਕੇ ਇਹਨਾਂ ਨੇ ਲੀਰੋ ਲੀਰ ਕਰਕੇ ਇਹ ਵਿਖਾ ਦਿੱਤਾ ਹੈ ਕਿ ਇਹ ਸਰਕਾਰ ਜਿਹੜੀ ਐਸੀ ਨਿਕੰਮੀ ਸਰਕਾਰ ਹੈ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਨੂੰ ਵੀ ਮਾਤ ਪਾਉਂਦੀ ਹੈ। ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਸਾਡੇ ਤੋਂ ਛੇਤੀ ਤੋਂ ਛੇਤੀ ਜਿਹੜੇ ਸਾਡੇ ਜਿਹੜੇ ਆਰਡਰਾਂ ਦੇ ਉੱਤੇ ਲਿਖੇ ਹੋਏ ਰੂਲ ਨੇ, ਉਹ ਸਾਨੂੰ ਇਨਮਿਨ ਲਾਗੂ ਕਰ ਦਿੱਤੇ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪੰਜਾਬ ਸਰਕਾਰ ਦਾ ਇਦੋਂ ਵੀ ਵੱਧ ਜਲੂਸ ਕੱਢਾਂਗੇ ਜਿੱਥੋਂ ਤੱਕ ਵੀ ਅਸੀਂ ਹੋ ਸਕਿਆ।
ਸਰ, ਇਸ ਵਕਤ ਕਿੱਥੇ ਖੜੇ ਹੋ ਜੀ?
ਸਿਵਲ ਹਸਪੀਟਲ ਖੜੇ ਆ। ਸਾਡੀ ਇੱਕ ਲੇਡੀ ਕਾਂਸਟੇਬਲ ਮਨਦੀਪ ਹੈ ਜੋ ਜੌਲੀਆਂ ਪੋਸਟਡ ਹੈ ਥਾਣੇ ਭਵਾਨੀਗੜ੍ਹ 'ਚ। ਉਹਦੀ ਹਾਲਤ ਕਾਫੀ ਕ੍ਰਿਟੀਕਲ ਹੈ ਤੇ ਜਿਹੜੀ ਉਹ ਧੱਕਮ ਧੱਕੀ ਹੋਈ ਉੱਥੇ ਆ ਕੇ, ਉਹਦੇ 'ਚ ਉਹ ਬ੍ਰੈਥਲੈਸ ਮਹਿਸੂਸ ਕਰ ਰਹੀ ਹੈ ਔਰ ਸਾਹ ਲੈਣ 'ਚ ਤੁਸੀਂ ਜਿਵੇਂ ਦੇਖਿਆ ਕਿ ਪ੍ਰੋਬਲਮ ਆ ਰਹੀ ਹੈ। ਹੁਣ ਉਹਦਾ ਸੀਟੀ ਸਕੈਨ ਹੋਏਗਾ, ਅਲਟਰਾਸਾਊਂਡ ਕੀਤਾ ਜਾਂ ਹੋਰ ਡਾਕਟਰਸ ਨੂੰ ਹਾਲੇ ਡਾਇਗਨੋਜ਼ ਨਹੀਂ ਹੋ ਪਾ ਰਿਹਾ ਕਿ ਉਹ ਕਿਉਂ ਇੰਨਾ ਜ਼ਿਆਦਾ ਤਕਲੀਫ ਮਹਿਸੂਸ ਕਰ ਰਹੀ ਹੈ ਸਾਹ ਲੈਣ 'ਚ।
ਸਰ, ਉੱਥੇ ਸਟਕ ਵਗੈਰਾ ਹੋ ਗਈ ਹੋ ਗਈ ਹੈ ਕਿਸ ਤਰੀਕੇ?
ਸਰ, ਜਦੋਂ ਸਾਰੀਆਂ ਫੋਰਸ ਉੱਥੇ ਖੜੀ ਸੀਗੀ ਤਾਂ ਫੋਰਸ ਨੂੰ ਐ ਸੀ ਕਿ ਆਣਗੇ, ਗੱਲ ਕਰਨਗੇ, ਹੋਰ ਹੈ, ਬਟ ਉਹਨਾਂ ਨੇ ਕੁਝ ਕਰਨ ਦੇ ਬਜਾਏ ਸਿੱਧਾ ਹੀ ਪਾਵਰ ਯੂਜ਼ ਕਰਨੀ ਸ਼ੁਰੂ ਕਰਤੀ ਫੋਰਸ। ਉਹ ਜਿਹੜੀ ਧੱਕਮ ਧੱਕੀ ਦੇ ਵਿੱਚ ਲੜਕੀ ਨੂੰ ਸੱਟ ਲੱਗੀ ਹੈ।
ਸਰ, ਕਿਸ ਤਰੀਕੇ ਨਾਲ ਦੇ ਜੋ ਫਸਟ ਸਿਚੁਏਸ਼ਨ ਤੁਸੀਂ ਦੇਖੀ ਹੈ ਲੜਕੀ ਦੀ?
ਸਰ, ਮੈਂ ਜਦੋਂ ਦੇਖੀ ਹੈ ਫਸਟ ਸਿਚੁਏਸ਼ਨ, ਜੋ ਆਪਾਂ ਨੇ ਕੁਝ ਵੀਡੀਓਜ਼ ਵੀ ਦੇਖੀਆਂ ਨੇ ਹੋਰ, ਉੱਥੋਂ ਪਤਾ ਲੱਗ ਰਿਹਾ ਵੀ ਲੜਕੀ ਕਾਫੀ ਜ਼ਿਆਦਾ ਬ੍ਰੈਥਲੈਸ ਹੈ, ਤਾਂ ਸਿਚੁਏਸ਼ਨ ਨੂੰ ਮੈਂ ਕਹਾਂਗਾ ਕ੍ਰਿਟੀਕਲ ਹੈ ਸਰ। ਜਿੰਨੀ ਦੇਰ ਹੁਣ ਪ੍ਰੋਪਰ ਸੀਟੀ ਸਕੈਨ ਤੋਂ ਪਤਾ ਨਹੀਂ ਲੱਗਦਾ, ਮੈਂ ਡਾਕਟਰਸ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਦੱਸੋ, ਨਹੀਂ ਤਾਂ ਅਸੀਂ ਆਪਣਾ ਜਿਹੜਾ ਫੋਰਸ ਦਾ ਜਵਾਨ ਉਹਨੂੰ ਅੱਗੇ ਕਿਤੇ ਲਿਜਾ ਕੇ ਫॉर ਬੈਟਰ ਟਰੀਟਮੈਂਟ। ਉਹ ਸਾਨੂੰ ਦੱਸਦੇ ਨੇ, ਜਿਵੇਂ ਡਿਕਲੇਅਰ ਕਰਦੇ ਨੇ ਉਵੇਂ ਅਸੀਂ ਦੇਖਾਂਗੇ।
ਇੱਕ ਵਾਰ ਦੇਖਣ ਨੂੰ ਲੱਗਦਾ ਕਿ ਸ਼ਾਇਦ ਪਸਲੀ ਵਗੈਰਾ ਦਾ ਵੀ ਹੈ ਜਿਵੇਂ ਦਰਦ ਹੋ ਰਿਹਾ।
ਸਰ, ਹੋ ਸਕਦਾ ਹੈ ਜੀ ਕਿ ਜਿਸ ਹਿਸਾਬ ਨਾਲ ਉਹਨੂੰ ਦਰਦ ਮਹਿਸੂਸ ਹੋ ਰਿਹਾ ਔਰ ਉਹ ਇੰਨਾ ਸਾਹ ਖਿੱਚ ਕੇ ਲੈ ਰਹੀ ਹੈ ਕਿ ਕੋਈ ਪਸਲੀ ਦਬ ਗਈ ਹੋਵੇ ਜਾਂ ਕੋਈ ਟੁੱਟ ਗਈ ਹੋਵੇ, ਉਹ ਦੇਖ ਰਹੇ ਹਾਂ ਹੁਣ।
ਸਰ, ਇੱਕ ਹੋਰ ਵੀ ਮੁੰਡੇ ਦੇ ਸੱਟ ਵੱਜੀ ਆ, ਉਹ ਤਿੱਖੀ ਜਿਹੜੀ ਸੱਟ ਹੈਗੀ ਆ, ਉਹ ਕੀ ਚੀਜ਼ ਦੇਖਦੇ ਹੋ ਹਥਿਆਰ?
ਸਰ, ਉਹਦੀ ਬਾਂਹ ਬਾਂਹ ਸਰ, ਜਦੋਂ ਧੱਕਾ ਮਾਰਿਆ ਸਰ, ਉਹ ਬੈਰੀਗੇਟਸ ਦੇ ਉੱਤੇ ਡਿੱਗ ਪਿਆ ਕਿਉਂਕਿ ਉਹ ਅੱਗੇ ਖੜੇ ਸੀ। ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ, ਟੀਚਰਸ ਨੇ, ਟੀਚਰਸ ਗੁਰੂ ਹੁੰਦੇ ਨੇ, ਐਗਜ਼ਾਮਪਲ ਸੈੱਟ ਕਰਦੇ ਨੇ ਸਮਾਜ ਨੂੰ ਹੋਰ ਹੈ, ਬਟ ਜੇ ਇੱਦਾਂ ਦੀ ਐਗਜ਼ਾਮਪਲ ਸੈੱਟ ਕਰਨੀ ਹੈ ਤਾਂ ਕੋਈ ਚੰਗੀ ਗੱਲ ਨਹੀਂ ਹੈ।
ਠੀਕ ਹੈ।